ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Punjabi Tadka ਤੇ। ਅੱਜ ਦੀ ਆਪਣੀ ਰੈਸਪੀ ਆ ਆਟੇ ਦੇ ਬਿਸਕਿਟ। ਅੱਜ ਆਪਾਂ ਆਟੇ ਦੇ ਬਹੁਤ ਹੀ ਸਵਾਦਿਸ਼ਟ ਬਿਸਕਿਟ ਘਰੇ ਹੀ ਬਣਾ ਕੇ ਤਿਆਰ ਕਰਾਂਗੇ। ਇਹ ਆਪਾਂ ਬਿਨਾ ਓਵਨ ਤੋਂ ਬਣਾਵਾਂਗੇ, ਜਿਹਦੇ ਲਈ ਆਪਾਂ ਨੇ ਦੋ ਕਟੋਰੀ ਕਣਕ ਦਾ ਆਟਾ ਲਿਆ। ਇਹ ਆਟੇ ਨੂੰ ਮੈਂ ਚੰਗੀ ਤਰ੍ਹਾਂ ਛਾਣ ਲਿਆ ਸੀ। ਇੱਕ ਕਟੋਰੀ ਆਪਾਂ ਨੇ ਚੀਨੀ ਲੈਣੀ ਆ ਤੇ ਅੱਧਾ ਕਟੋਰੀ ਹੀ ਮੈਂ ਦੇਸੀ ਘਿਓ ਲਿਆ। ਇਹਦੇ ਨਾਲ ਆਪਣੇ ਬਿਸਕਿਟ ਦਾ ਜਿਹੜਾ ਸਵਾਦ ਆ ਬਹੁਤ ਹੀ ਵਧੀਆ ਆਊਗਾ। ਅੱਧੀ ਕਟੋਰੀ ਇੱਥੇ ਮੈਂ ਸੂਜੀ ਦੀ ਲਈ ਆ, ਜਿਹਦੇ ਨਾਲ ਆਪਣੇ ਜਿਹੜੇ ਬਿਸਕਿਟ ਆ ਉਹ ਇੱਕ ਖਸਤਾ ਬਣ ਕੇ ਤਿਆਰ ਹੋਣਗੇ। ਤੇ ਇੱਕ ਕਟੋਰੀ ਤੋਂ ਥੋੜਾ ਜਿਹਾ ਘੱਟ ਹੀ ਮੈਂ ਨਾਰੀਅਲ ਦਾ ਬੁਰਾਦਾ ਲਿਆ। ਇਹਦੇ ਨਾਲ ਆਪਣੇ ਬਿਸਕਿਟ ਦਾ ਜਿਹੜਾ ਫਲੇਵਰ ਹੈ ਬਹੁਤ ਵਧੀਆ ਆਊਗਾ। ਇੱਕ ਕਟੋਰੀ ਤੋਂ ਥੋੜਾ ਘੱਟ ਹੀ ਮੈਂ ਦੁੱਧ ਲਿਆ ਇੱਥੇ। ਚਲੋ ਹੁਣ ਆਪਾਂ ਆਪਣੇ ਬਿਸਕਿਟ ਦੀ ਰੈਸਪੀ ਸਟਾਰਟ ਕਰਦੇ ਹਾਂ। ਹਾਂਜੀ, ਬਿਸਕਿਟ ਬਣਾਉਣ ਤੋਂ ਪਹਿਲਾਂ ਆਪਾਂ ਖੰਡ ਨੂੰ ਘੋਲ ਕੇ ਤਿਆਰ ਕਰਾਂਗੇ। ਇੱਥੇ ਮੈਂ ਇੱਕ ਬਾਉਲ ਲਿਆ, ਉਹਦੇ ਵਿੱਚ ਆਪਾਂ ਇੱਕ ਕਟੋਰੀ ਚੀਨੀ ਦੀ ਪਾ ਦਾਂਗੇ। ਤੇ ਇੱਥੇ ਮੈਂ ਜਿਹੜਾ ਦੁੱਧ ਲਿਆ ਸੀ ਉਹਨੂੰ ਮੈਂ ਹਲਕਾ ਗਰਮ ਕਰ ਲਿਆ ਤੇ ਇਹਨੂੰ ਆਪਾਂ ਚੀਨੀ 'ਚ ਪਾ ਦਾਂਗੇ। ਇਹਦੇ ਨਾਲ ਕੀ ਹੈ, ਜਿਹੜੀ ਚੀਨੀ ਆ ਆਪਣੀ ਜਲਦੀ ਘੁਲ ਜਾਊਗੀ। ਥੋੜਾ ਜਿਹਾ ਆਪਾਂ ਨੇ ਇਹਨੂੰ ਘੋਲ ਦੇਣਾ। ਤੇ ਇਹਨੂੰ ਹੁਣ ਆਪਾਂ ਸਾਈਡ 'ਚ ਰੱਖਦੇ ਹਾਂ ਤੇ ਆਪਾਂ ਬਿਸਕਿਟ ਬਣਾਉਣ ਲਈ ਜਿਹੜਾ ਮਟੀਰੀਅਲ ਆ ਉਹ ਆਪਾਂ ਤਿਆਰ ਕਰਦੇ ਹਾਂ। ਹਾਂਜੀ, ਆਪਾਂ ਨੇ ਬਿਸਕਿਟ ਦਾ ਜਿਹੜਾ ਡੋ ਤਿਆਰ ਕਰਨ ਲਈ ਪਰਾਂਤ ਲੈਣੀ ਆ। ਪਰਾਂਤ ਦੇ ਵਿੱਚ ਜਿਹੜਾ ਆਪਣਾ ਕਣਕ ਦਾ ਆਟਾ ਉਹ ਆਪਾਂ ਨੇ ਪਾ ਦੇਣਾ। ਇਹ ਦੋਏ ਕਟੋਰੀਆਂ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਤੇ ਜਿਹੜਾ ਨਾਰੀਅਲ ਦਾ ਬੁਰਾਦਾ ਲਿਆ ਸੀ ਇਹ ਵੀ ਆਪਾਂ ਵਿੱਚੇ ਮਿਕਸ ਕਰ ਦਾਂਗੇ। ਸੂਜੀ ਲਈ ਸੀ ਆਪਾਂ ਨੇ, ਉਹ ਵੀ ਆਪਾਂ ਨੇ ਵਿੱਚੇ ਮਿਕਸ ਕਰ ਦੇਣੀ ਆ। ਤੇ ਇਹਨੂੰ ਆਪਾਂ ਨੇ ਹੁਣ ਹੱਥ ਨਾਲ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਸਾਰੇ ਨੂੰ ਚੰਗੀ ਤਰ੍ਹਾਂ ਰਲਾ ਦੇਣਾ ਆਪਾਂ ਨੇ। ਹੁਣ ਆਪਾਂ ਨੇ ਜਿਹੜਾ ਘਿਓ ਲਿਆ ਸੀ ਉਹਨੂੰ ਵਿੱਚ ਪਾ ਦੇਣਾ ਆਪਾਂ ਨੇ। ਤੇ ਇਹਨੂੰ ਵੀ ਹੱਥ ਨਾਲ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਘਿਓ ਨੂੰ ਜਿਹੜੇ ਨੂੰ ਚੰਗੀ ਤਰ੍ਹਾਂ ਇਹਨੇ ਮਿਕਸ ਕਰ ਲੈਣਾ ਆਟੇ ਦੇ ਵਿੱਚ ਆਪਾਂ ਨੇ।
ਹਾਂਜੀ, ਆਟੇ 'ਚ ਆਪਾਂ ਨੇ ਘਿਓ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਥੋੜਾ ਜਿਹਾ ਇੱਥੇ ਆਪਾਂ ਇਲਾਇਚੀ ਪਾਊਡਰ ਵੀ ਪਾਵਾਂਗੇ ਫਲੇਵਰ ਦੇ ਲਈ। ਤੇ ਹੁਣ ਆਪਾਂ ਨੇ ਜਿਹੜਾ ਚੀਨੀ ਦਾ ਘੋਲ ਬਣਾਇਆ ਸੀ, ਚੀਨੀ ਆਪਣੀ ਥੋੜੀ ਜਿਹੀ ਘੁਲ ਚੁੱਕੀ ਹੈ, ਥੋੜੀ ਜਿਹੀ ਆਪਣੀ ਅਜੇ ਨਹੀਂ ਘੁਲੀ, ਪਰ ਇਹ ਆਪਾਂ ਐਵੇਂ ਹੀ ਆਟਾ ਗੁੰਨ ਕੇ ਤਿਆਰ ਕਰਾਂਗੇ। ਹੁਣ ਆਪਾਂ ਨੇ ਇਹਦੇ ਨਾਲ ਆਟਾ ਗੁੰਨ ਲੈਣਾ। ਆਟੇ ਨੂੰ ਆਪਾਂ ਨੇ ਸਖਤ ਹੀ ਰੱਖਣਾ, ਇਹਨੂੰ ਬਿਲਕੁਲ ਪਤਲਾ ਨਹੀਂ ਕਰਨਾ। ਹਾਂਜੀ, Biscuit ਬਣਾਉਣ ਲਈ ਜਿਹੜਾ ਆਪਣਾ ਡੋ ਆ ਉਹ ਬਣ ਕੇ ਤਿਆਰ ਆ, ਤੁਸੀਂ ਦੇਖ ਸਕਦੇ ਹੋ। ਇਹ ਆਪਾਂ ਨੇ ਐਵੇਂ ਹੀ ਸਖਤ ਸਖਤ ਗੁੰਨ ਲੈਣਾ, ਇਹਨੂੰ ਬਿਲਕੁਲ ਪਤਲਾ ਨਹੀਂ ਕਰਨਾ। ਆਟੇ ਜਿੱਦਾਂ ਜਿਵੇਂ ਆਪਾਂ ਰੋਟੀ ਬਣਾਉਂਦੇ ਆ ਉਦਾਂ ਦਾ ਨਹੀਂ ਬਣਾਉਣਾ। ਹੁਣ ਆਪਾਂ ਇਹਨੂੰ ਦਸ ਮਿੰਟ ਲਈ ਰੈਸਟ ਤੇ ਛੱਡਾਂਗੇ, ਕਿਉਂਕਿ ਆਪਾਂ ਨੇ ਇਹਦੇ ਵਿੱਚ ਸੂਜੀ ਪਾਈ ਹੋਈ ਹੈ ਇਹਦੇ ਲਈ, ਇਸ ਕਰਕੇ ਆਪਾਂ ਇਹਨੂੰ ਰੈਸਟ ਤੇ ਰੱਖਾਂਗੇ। ਹਾਂਜੀ, ਆਪਣੇ ਜਿਹੜੇ ਆਟੇ ਨੂੰ ਦਸ ਮਿੰਟ ਹੋ ਚੁੱਕੇ ਆ। ਹੁਣ ਆਪਾਂ ਨੇ ਇੱਕ ਵਾਰ ਫੇਰ ਇਹਨੂੰ ਚੰਗੀ ਤਰ੍ਹਾਂ ਗੁੰਨ ਲੈਣਾ ਵਾ। ਹਾਂਜੀ, ਆਪਾਂ ਨੇ ਆਪਣੇ ਹੱਥਾਂ ਨੂੰ ਚੰਗੀ ਤਰ੍ਹਾਂ ਘਿਓ ਲਾ ਲੈਣਾ ਤੇ ਹੁਣ ਆਪਾਂ ਨੇ ਇੱਕ ਵਾਰ ਫੇਰ ਚੰਗੀ ਤਰ੍ਹਾਂ ਇਹਨੂੰ ਗੁੰਨ ਲੈਣਾ। ਹੁਣ ਆਟਾ ਜਿਹੜਾ ਆਪਣਾ ਪ੍ਰੋਪਰ ਤਿਆਰ ਆ Biscuit ਬਣਾਉਣ ਲਈ। ਆਪਾਂ ਨੇ ਹੁਣ ਇਹਦੇ ਪੇੜੇ ਬਣਾ ਲੈਣੇ ਆ। ਹੱਥਾਂ ਨਾਲ ਚੰਗੀ ਤਰ੍ਹਾਂ ਦੱਬ ਦੱਬ ਕੇ ਇਹਦੇ ਪੇੜੇ ਬਣਾ ਕੇ ਤਿਆਰ ਕਰ ਲੈਣੇ ਆਪਾਂ ਨੇ। ਜੀ, ਆਪਾਂ ਨੇ ਚਾਰ ਪੇੜੇ ਬਣਾ ਕੇ ਤਿਆਰ ਕਰ ਲਏ ਆ। ਹੁਣ ਆਪਾਂ ਇਹਨਾਂ ਦੀ ਇੱਕ ਰੋਟੀ ਦੀ ਤਰ੍ਹਾਂ ਇਹਨੂੰ ਤਿਆਰ ਕਰਾਂਗੇ, ਫਿਰ ਆਪਾਂ ਇਹਦੇ Biscuit ਕੱਟਾਂਗੇ। ਆਪਾਂ ਨੇ ਹੁਣ ਇਹਨੂੰ ਇੱਕ ਰੋਟੀ ਦੀ ਤਰ੍ਹਾਂ ਵੇਲ ਲੈਣਾ। ਹਾਂਜੀ, ਆਪਾਂ ਨੇ ਚੋਕਲਾ ਲੈ ਲੈਣਾ, ਉਹਦੇ ਤੇ ਥੋੜਾ ਘਿਓ ਲਾ ਲੈਣਾ ਤੇ ਆਪਾਂ ਹੁਣ ਇਹਦੇ ਤੇ ਆਪਣੀ ਰੋਟੀ ਨੂੰ ਵੇਲਾਂਗੇ। ਹੁਣ ਆਪਾਂ ਨੇ ਵੇਲਣੇ ਨੂੰ ਵੀ ਘਿਓ ਲਾ ਲੈਣਾ। ਹੁਣ ਰੋਟੀ ਨੂੰ ਥੋੜਾ ਵੱਡਾ ਕਰਾਂਗੇ।
ਇਹਨੂੰ ਆਪਾਂ ਨੇ ਨਾ ਹੀ ਬਹੁਤ ਪਤਲਾ ਕਰਨਾ ਹੈ ਤੇ ਨਾ ਹੀ ਬਹੁਤ ਜ਼ਿਆਦਾ ਮੋਟਾ ਰੱਖਣਾ ਹੈ। ਹਾਂਜੀ, ਆਪਾਂ ਨੇ ਰੋਟੀ ਨੂੰ ਚੰਗੀ ਤਰ੍ਹਾਂ ਵੇਲ ਲਿਆ। ਹੁਣ ਆਪਾਂ ਇਹਦੇ Biscuit ਕੱਟ ਕੇ ਤਿਆਰ ਕਰਦੇ ਹਾਂ। ਸਾਈਡ ਚੋਂ ਆਪਾਂ ਇਹ ਲਾ ਦਾਂਗੇ। ਕਿਉਂਕਿ ਮੈਂ ਜਿਹੜੇ Biscuit ਆ ਉਹ ਸਕੁਅਰ ਸ਼ੇਪ 'ਚ ਬਣਾ ਕੇ ਤਿਆਰ ਕਰਾਂਗੀ। ਹਾਂਜੀ, ਆਪਣੇ Biscuit ਆ ਉਹ ਜਿਹੜੇ ਬਣ ਕੇ ਤਿਆਰ ਆ। ਹੁਣ ਆਪਾਂ ਹਲਕੀ ਜਿਹੀ ਆਪਣੇ ਨਾਈਫ ਦੀ ਹੈਲਪ ਨਾਲ ਇਹਦੇ ਤੇ ਥੋੜੀ ਜਿਹੀ ਡਿਜ਼ਾਈਨਿੰਗ ਕਰਾਂਗੇ। ਸਾਰੇ ਹਾਂਜੀ, Biscuit ਦੀ ਸ਼ੇਪ ਆਪਾਂ ਨੇ ਐਵੇਂ ਦੀ ਦਿੱਤੀ ਹੈ ਤੇ ਐਵੇਂ ਆਪਾਂ ਨੇ ਨਾਈਫ ਨਾਲ ਇਹਦੇ ਤੇ ਥੋੜੀ ਜਿਹੀ ਡਿਜ਼ਾਈਨਿੰਗ ਕਰ ਲਈ ਆ। ਆਪਣੇ Biscuit ਆ ਉਹ ਬਣ ਕੇ ਤਿਆਰ ਆ। ਆਪਾਂ ਨੇ ਇੰਨੇ ਕੁ ਪਤਲੇ ਰੱਖਣੇ ਆ, ਇਹਨਾਂ ਨੂੰ ਜ਼ਿਆਦਾ ਮੋਟੇ ਨਹੀਂ ਕਰਨਾ, ਬਹੁਤ ਜ਼ਿਆਦਾ ਪਤਲੇ ਨਹੀਂ ਕਰਨਾ। ਐਵੇਂ ਹੀ ਆਪਾਂ ਆਪਣੇ ਸਾਰੇ Biscuit ਤਿਆਰ ਕਰ ਲਾਂਗੇ। ਹਾਂਜੀ, ਆਪਣੇ Biscuit ਆ ਜਿਹੜੇ ਸਾਰੇ ਤਿਆਰ ਆ, ਤੁਸੀਂ ਦੇਖ ਸਕਦੇ ਹੋ। ਆਪਾਂ ਨੇ ਡਿਜ਼ਾਈਨਿੰਗ ਵੀ ਬੜੀ ਸੋਹਣੀ ਬਣਾਈ ਆ। ਤੇ ਚਲੋ ਹੁਣ ਆਪਾਂ ਇਹਨਾਂ ਨੂੰ ਫਰਾਈ ਕਰਦੇ ਹਾਂ। ਹਾਂਜੀ, ਮੈਂ ਪਹਿਲਾਂ ਹੀ ਫਰਾਈ ਪੈਨ 'ਚ ਜਿਹੜਾ ਤੇਲ ਹੈ ਪਾ ਕੇ ਰੱਖ ਲਿਆ ਸੀ ਤੇ ਆਪਣਾ ਤੇਲ ਆ ਉਹ ਗਰਮ ਹੋ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਆਪਣੇ Biscuit ਪਾਵਾਂਗੇ।
ਇੱਕ ਇੱਕ ਕਰਕੇ ਆਪਾਂ ਨੇ ਸਾਰੇ Biscuit ਪਾ ਦੇਣੇ ਆ। ਹਾਂਜੀ, ਨਾਲ ਦੀ ਨਾਲ ਹੀ ਆਪਾਂ ਉਹਨਾਂ ਨੂੰ ਪਲਟਦੇ ਰਹਾਂਗੇ। ਹਾਂਜੀ, Biscuit ਆ ਜਿਹੜੇ ਪੱਕ ਚੁੱਕੇ ਆ, ਹੁਣ ਆਪਾਂ ਇਹਨਾਂ ਨੂੰ ਕੱਢਾਂਗੇ। ਤੇਲ ਵਿੱਚੋਂ ਆਪਾਂ ਨੇ ਬਾਹਰ ਕੱਢ ਲੈਣਾ। ਹਾਂਜੀ, ਐਵੇਂ ਹੀ ਆਪਾਂ ਆਪਣੇ ਦੂਜੇ Biscuit ਬਣਾ ਕੇ ਤਿਆਰ ਕਰਾਂਗੇ। ਹਾਂਜੀ, ਆਪਣੇ ਜਿਹੜੇ Biscuit ਆ ਉਹ ਚੰਗੀ ਤਰ੍ਹਾਂ ਸੈੱਟ ਹੋ ਚੁੱਕੇ ਆ ਤੇ ਇਹ ਬਣ ਕੇ ਬਹੁਤ ਹੀ ਵਧੀਆ ਤਿਆਰ ਹੋਏ ਆ। ਤੁਸੀਂ ਦੇਖ ਸਕਦੇ ਹੋ, ਬੜੇ ਹੀ ਖਸਤਾ ਬਣ ਕੇ Biscuit ਤਿਆਰ ਹੋਏ ਆ। ਮੈਂ ਤੁਹਾਨੂੰ ਇੱਕ Biscuit ਚੈੱਕ ਕਰਵਾਉਂਦੀ ਆ। ਆ ਦੇਖੋ, ਬੜਾ ਹੀ ਵਧੀਆ Biscuit ਬਿਲਕੁਲ ਵਿੱਚੋਂ ਨਰਮ ਬਣ ਕੇ ਤਿਆਰ ਹੋਇਆ। ਜੇ ਤੁਹਾਨੂੰ ਸਾਡੀ ਅੱਜ ਦੀ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ Subscribe ਵੀ ਜ਼ਰੂਰ ਕਰਿਓ। Thank you.